ਕੁਝ ਸਮਾਂ ਪਹਿਲਾਂ ਹੁਸ਼ਿਆਰਪੁਰ 'ਚ ਸਿਹਤ ਵਿਭਾਗ ਦੀ ਟੀਮ ਵੱਲੋਂ ਧੜਾਧੜ ਛਾਪੇਮਾਰੀਆਂ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲੇ ਮਿਲਾਵਟਖੋਰਾਂ ਨੂੰ ਕਾਬੂ ਕਰਕੇ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ, ਪਰੰਤੂ ਜਦੋਂ ਤੋਂ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਵੱਲੋਂ ਸੇਵਾ ਮੁਕਤੀ ਲਈ ਗਈ ਹੈ, ਉਸ ਵਕਤ ਤੋਂ ਲੈ ਕੇ ਹੁਣ ਤੱਕ ਹੁਸ਼ਿਆਰਪੁਰ 'ਚ ਸਿਹਤ ਵਿਭਾਗ ਦੀ ਟੀਮ ਦੀ ਕਾਰਵਾਈ ਜ਼ੀਰੋ ਨਜ਼ਰ ਆ ਰਹੀ ਹੈ, ਜਿਸ ਦਾ ਸਿੱਟਾ ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਮਿਲਾਵਟਖੋਰ ਆਪਣੀਆਂ ਮਨਮਰਜ਼ੀਆਂ ਨਾਲ ਖਾਣ ਪੀਣ ਵਾਲੇ ਘਟੀਆ ਕੁਆਲਿਟੀ ਦੇ ਪਦਾਰਥ ਤਿਆਰ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖੇਡਾਂ ਖੇਡ ਰਹੇ ਨੇ ਤੇ ਹੁਸ਼ਿਆਰਪੁਰ ਦਾ ਸਿਹਤ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਪਿਆ। ਜਦੋਂ ਮੀਡੀਆ ਵੱਲੋਂ ਕੁਲਚਾ, ਡਬਲ ਰੋਟੀ ਅਤੇ ਫੈਨ ਬਣਾਉਣ ਵਾਲੀਆਂ ਫੈਕਟਰੀਆਂ ਵੇਖੀਆਂ ਗਈਆਂ ਤਾਂ ਉੱਥੋਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਘਟੀਆ ਤੇ ਗੰਦੇ ਨੇ, ਜਿਨ੍ਹਾਂ ਨੂੰ ਵੇਖ ਕੇ ਹੈਰਾਨਗੀ ਪ੍ਰਗਟ ਹੁੰਦੀ ਸੀ। ਤੁਸੀਂ ਵੀ ਇਹ ਤਸਵੀਰਾਂ ਵੇਖ ਕੇ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਖਾਣ ਪੀਣ ਵਾਲਾ ਸਮਾਨ ਤਿਆਰ ਕਰਨ ਵਾਲਿਆਂ ਵੱਲੋਂ ਲੋਕਾਂ ਦੀ ਸਿਹਤ ਨਾਲ ਕਿੰਨਾ ਜ਼ਿਆਦਾ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਜਿਸ ਥਾਂ ਤੇ ਆਟਾ ਗੁੰਨਿਆ ਜਾ ਰਿਹਾ ਹੈ, ਉਹ ਹਾਲਾਤ ਵੀ ਤੁਹਾਨੂੰ ਪਰੇਸ਼ਾਨ ਕਰਕੇ ਰੱਖ ਦੇਣ ਵਾਲੇ ਨੇ। ਖੈਰ, ਇਹ ਤਾਂ ਫੈਕਟਰੀਆਂ ਚਲਾਉਣ ਵਾਲਿਆਂ ਦੇ ਕਾਰਨਾਮੇ ਨੇ, ਪਰੰਤੂ ਕਾਰਨਾਮਿਆਂ ਤੇ ਰੋਕ ਲਗਾਉਣ ਵਾਲਾ ਸਿਹਤ ਵਿਭਾਗ, ਜਿਸ ਦੇ ਅਧਿਕਾਰੀ ਅਤੇ ਮੁਲਾਜ਼ਮ ਲੱਖਾਂ ਰੁਪਇਆਂ 'ਚ ਮੋਟੀਆਂ ਤਨਖਾਹਾਂ ਵਸੂਲ ਰਹੇ ਨੇ, ਜੇਕਰ ਉਹਨਾਂ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਉਹ ਕਿਧਰੇ ਵੀ ਨਜ਼ਰ ਨਹੀਂ ਆ ਰਹੀ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇਹੀ ਜਵਾਬ ਦਿੱਤਾ ਗਿਆ ਕਿ ਸਿਹਤ ਵਿਭਾਗ ਸਮੇਂ-ਸਮੇਂ ਤੇ ਚੈਕਿੰਗ ਕਰਦਾ ਰਹਿੰਦਾ ਹੈ ਤੇ ਤਿਉਹਾਰਾਂ ਦੇ ਸੀਜ਼ਨ ਨੂੰ ਵੇਖਦਿਆਂ ਹੋਇਆਂ ਵੀ ਵਿਭਾਗ ਨੇ ਤਿਆਰੀ ਸ਼ੁਰੂ ਕਰ ਲਈ ਹੈ। ਖੈਰ, ਸਵਾਲ ਤਾਂ ਇਹ ਹੈ ਕਿ ਜੇਕਰ ਸਿਹਤ ਵਿਭਾਗ ਕਾਰਵਾਈ ਕਰ ਰਿਹਾ ਹੈ ਤਾਂ ਫਿਰ ਆਮ ਲੋਕਾਂ ਨੂੰ ਨਜ਼ਰ ਕਿਉਂ ਨਹੀਂ ਆ ਰਹੀ ਹੈ, ਜਾਂ ਫਿਰ ਅਫਸਰਾਂ ਵੱਲੋਂ ਡੰਗ ਟਪਾਊ ਨੀਤੀ ਨਾਲ ਹੀ ਸਾਰਿਆ ਜਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਤੋਂ ਬਾਅਦ ਕੋਮਾ 'ਚ ਗਿਆ ਸਿਹਤ ਵਿਭਾਗ ਜਾਗਦਾ ਹੈ ਜਾਂ ਫਿਰ ਇਹ ਤਾਣਾ ਇਸੇ ਤਰ੍ਹਾਂ ਹੀ ਬਰਕਰਾਰ ਰਹੇਗਾ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ ਰਹੇਗਾ। HoshiarPur news ਦੇ ਨਾਲ chetan kashyap ਦੀ ਰਿਪੋਰਟ।
DHO ਸਾਹਿਬ, ਕੱਲ੍ਹ ਅਸੀਂ ਫੈਕਟਰੀਆਂ ਚੈੱਕ ਕੀਤੀਆਂ ਅਲੱਗ-ਅਲੱਗ ਸ਼ਹਿਰ ਦੀਆਂ, ਜਿਨ੍ਹਾਂ ਦੇ ਵਿੱਚ ਪੈਟੀਜ਼ ਬਣਦੀ, ਭੁਜੀਆ ਬਣਦਾ ਤੇ ਉਹਨਾਂ ਦੇ ਇੰਨਾ ਗੰਦ ਸੀ ਨਾ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੂੰ ਹੂੰ ਪਹਿਲੇ ਤਾਂ ਮੈਂ ਹੁਸ਼ਿਆਰਪੁਰ ਦੇ ਸਾਰੇ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੂੰਗਾ। ਅਸੀਂ ਇਸ ਜਿਹੜੇ ਵੀ ਤੁਸੀਂ ਕੰਪਲੇਂਟ ਆਉਂਦੀ ਹੈ ਜਾਂ ਕੋਈ ਵੀ ਹੁੰਦਾ ਆ, ਅਸੀਂ ਇਹਦੇ ਲਈ ਹਮੇਸ਼ਾ ਹੀ ਨੋਟ ਕਰ ਲੈਂਦੇ ਹਾਂ ਔਰ ਸਾਡੇ ਵੱਲੋਂ ਛੇਤੀ ਤੋਂ ਛੇਤੀ ਕਾਰਵਾਈ ਕਰਨ ਦੀ ਤਿਆਰੀ ਕਰ ਲਿੱਤੀ ਜਾਂਦੀ ਹੈ। ਸਾਡੇ ਵੱਲੋਂ ਸਾਰਾ ਪਲਾਨ ਆਊਟ ਵੀ ਕਰ ਚੁੱਕਾ ਹੈ। ਅਸੀਂ ਹੁਣ ਸਾਰੇ ਏਰੀਆ, ਈਵਨ ਅਸੀਂ ਦੂਰ ਦਰਾਜ਼ ਇਲਾਕਿਆਂ 'ਚ ਵੀ ਜਾ ਕੇ ਸਾਡੀ ਜਿਹੜੀ ਮੁਹਿੰਮ ਸਟਾਰਟ ਹੋ ਚੁੱਕੀ ਹੈ। ਕਈ ਜਗ੍ਹਾ 'ਤੇ ਅਸੀਂ ਦਹੀਂ ਦੇ ਸੈਂਪਲ, ਪਨੀਰ ਦੇ ਸੈਂਪਲ, ਘਿਓ ਦੇ ਸੈਂਪਲ, ਸ਼ਹਿਦ ਦੇ ਸੈਂਪਲ ਤੱਕ ਵੀ ਅਸੀਂ ਫੜ ਕੇ ਅਤੇ ਸੈਂਪਲਿੰਗ ਲਈ ਭੇਜ ਦਿੱਤੇ ਗਏ ਹੈ। ਇੱਦਾਂ ਅਸੀਂ ਕਰਿਆਨੇ ਸਟੋਰ ਵੀ ਚੈੱਕ ਕਰ ਰਹੇ ਹਾਂ। ਇੱਦਾਂ ਅਸੀਂ ਹੋਰ ਵੀ ਜਿਹੜੇ ਜਿਹੜੇ ਵੀ ਸਾਨੂੰ ਫੂਡ ਸਟੱਫ ਦੇ ਰਿਲੇਟਡ ਹੈਗੇ ਆ, ਪੂਰੇ ਚੈਕਿੰਗ ਅਭਿਆਨ ਜਿਹੜਾ ਜਾਰੀ ਹੈਗਾ, ਕਿਉਂਕਿ ਸਾਡਾ ਫੈਸਟੀਵਲ ਸੀਜ਼ਨ ਵੀ ਆਉਣ ਵਾਲਾ ਆ, ਉਹਦੇ ਲਈ ਅਸੀਂ ਪਹਿਲੇ ਤਿਆਰੀਆਂ ਕੱਸ ਲਈਆਂ ਔਰ ਸਾਡੇ ਸਾਰੇ ਜਿਹੜੇ ਆ ਮੁਲਾਜ਼ਮ ਹੈਗੇ ਆ, ਜਿਹੜੇ FSO ਹੈਗੇ ਆ, ਉਹ ਪੂਰੀ ਤਿਆਰੀ ਦੇ ਨਾਲ ਲੱਗੇ ਹੋਏ ਆ, ਤਾਂ ਕਿ ਜਿੱਥੇ ਜਿੱਥੇ ਵੀ ਸਾਨੂੰ ਕੋਈ ਲੱਗੇਗਾ, ਅਸੀਂ ਉਹਦੇ ਅਗੇਂਸਟ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਸਾਰਿਆਂ ਨੂੰ ਚਾਹੁੰਦੇ ਆ ਕਿ ਜਿੰਨੇ ਵੀ ਸਾਡੇ ਦੁਕਾਨਦਾਰ ਹੈਗੇ ਆ, ਉਹ ਜਿਹੜਾ ਐਕਟ ਹੈਗਾ ਸਾਡਾ ਫੂਡ ਸੇਫਟੀ ਐਕਟ, ਉਹਨੂੰ ਪੂਰੀ ਤਰ੍ਹਾਂ ਨਿਭਾਉਣ, ਉਹਦੇ ਤੋਂ ਅਗੇਂਸਟ ਨਾ ਜਾਣ। ਜੇ ਤੇ ਉਹ ਨਿਭਾਉਣਗੇ ਅੱਛੀ ਤਰ੍ਹਾਂ ਤੇ ਅਸੀਂ ਵੀ ਉਹਨਾਂ ਦੇ ਨਾਲ ਹੋਵਾਂਗੇ। ਸਾਡਾ ਕੋਈ ਡਰਾਉਣ ਦਾ ਨਹੀਂ ਹੈਗਾ। ਅਸੀਂ ਲੋਕਾਂ ਲਈ ਹੈ, ਅਸੀਂ ਲੋਕਾਂ ਦੀ ਸੇਫਟੀ ਲਈ ਹੈ, ਤਾਂ ਕਿ ਉਹਨਾਂ ਦੀ ਸਿਹਤਮੰਦ ਰਹੇ, ਤੇ ਜਿਹੜਾ ਕੋਈ ਉਹ ਕਾਨੂੰਨ ਨੂੰ ਨਹੀਂ ਮੰਨੇਗਾ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਵੀ ਕਰਾਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.